ਇੰਚ ਵਿੱਚ ਪਾਉਣੇ ਆ। ਤੇ ਸਲਵਾਰ ਦੇ ਕੁੰਦੇ ਮੈਂ ਜੜ ਕੇ ਰੱਖ ਲਏ ਆ। ਤੇ ਆਪਾਂ ਹੁਣ ਇਹਦੇ ਨਾਲ ਬੈਕ ਸਾਈਡ ਤੇ ਪਹਿਲਾਂ ਵਲ ਪਾਵਾਂਗੇ। ਜਿਵੇਂ ਮੈਂ ਬਣਾਉਣੀ, ਮੈਂ ਤੁਹਾਨੂੰ ਆਪਣਾ ਤਰੀਕਾ ਦੱਸਦੀ ਆ। ਆਪਾਂ ਬੈਕ ਤੇ 2.25 ਇੰਚ ਦਾ ਵਲ ਪਾ ਲਏ ਨੇ। ਦੇਖੋ, ਇੱਧਰ ਨੂੰ ਵਲ ਪਾਏ ਨੇ ਮੈਂ, ਠੀਕ ਆ। ਆ ਦੇਖੋ, ਇੱਧਰ ਨੂੰ ਵਲ ਪਾਏ ਨੇ, ਇਹਨਾਂ ਨੂੰ ਆਪਾਂ ਇੱਧਰ ਨੂੰ ਵੀ ਪਾ ਸਕਦੇ ਆ। ਜ਼ਿਆਦਾਤਰ ਮੈਂ ਤਾਂ ਇਦਾਂ ਹੀ ਪਾਉਣੀ ਆ, ਇਦਾਂ ਹੀ ਪਾਉਣ। ਜੇ ਤੁਹਾਨੂੰ ਠੀਕ ਲੱਗਦਾ ਤਾਂ ਇਦਾਂ ਪਾ ਲਓ, ਨਹੀਂ ਤਾਂ ਫਿਰ ਦੂਸਰੇ ਲੋਟ ਪਾ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਬੈਲਟ ਹੈਗੀ ਆ ਮੇਰੀ 24 ਇੰਚ, ਠੀਕ ਹੈ ਜੀ। ਉਹਦੇ ਵਿੱਚੋਂ ਮੈਂ ਹਮੇਸ਼ਾ ਹੀ 8 ਇੰਚ ਮਾਈਨਸ ਕਰਦੀ ਆ। 8 ਇੰਚ ਵਿੱਚ ਵਲ ਪਾਉਣੇ ਨੇ ਆਪਾਂ ਨੇ, ਤੇ ਆਪਾਂ 8 ਇੰਚ ਉਹਦੇ ਵਿੱਚੋਂ ਕੱਢ ਕੇ ਤਾਂ 15 16 ਇੰਚ ਬਚ ਜੂਗਾ, ਠੀਕ ਹੈ ਜੀ। 16 ਇੰਚ ਤੇ ਆਪਾਂ ਇੱਥੋਂ ਰੱਖ ਕੇ ਜਿਹੜੀ ਆ ਸਿਲਾਈ ਆ ਨਾ, ਇਹ ਸਿਲਾਈ ਤੋਂ ਲੈ ਕੇ, ਆਸਣ ਦੀ ਸਿਲਾਈ ਜਿਹੜੀ, ਇਹ ਤੋਂ ਲੈ ਕੇ ਆਪਾਂ 15 ਇੰਚ ਤੇ ਨਿਸ਼ਾਨ ਲਗਾ ਲੈਣਾ ਇੱਥੋਂ। ਆ ਦੇਖੋ, ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਆ। ਇਹ ਇਦਾਂ ਆਪਾਂ 15 16 ਇੰਚ ਤੇ, ਸੌਰੀ, 16 ਇੰਚ ਤੇ ਨਿਸ਼ਾਨ ਲਾਉਣਾ ਵਾ, ਕਿਉਂਕਿ 24 ਇੰਚ ਇਹਨਾਂ ਦੀ ਬੈਲਟ ਆ। ਇਦਾਂ ਆਪਾਂ ਨਿਸ਼ਾਨ ਲਗਾ ਕੇ 16 ਇੰਚ ਤੇ ਇਹਨੂੰ ਆਪਾਂ ਦੂਸਰੀ ਸਾਈਡ ਵੀ ਨਿਸ਼ਾਨ ਲਗਾ ਲਾਂਗੇ। ਇਦਾਂ 16 ਇੰਚ ਤੇ ਨਿਸ਼ਾਨ ਲਗਾ ਕੇ ਇੱਥੇ ਟੱਕ ਲਗਾ ਲਾਂਗੇ ਆਪਾਂ, ਠੀਕ ਹੈ ਜੀ। ਨਿਸ਼ਾਨ ਲਗਾ ਕੇ ਹੁਣ ਆਪਾਂ ਜਿਹੜੇ ਆਪਣੇ ਆਹ ਪੱਟ ਨੇ, ਇਹਨਾਂ 'ਚ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ, ਕਿਉਂਕਿ ਆਪਣੇ ਪੱਟ ਜੋ ਮੂਹਰੀ ਪੌਂਚਾ ਨਾ ਡਿੱਗੇ, ਠੀਕ ਹੈ ਜੀ। ਇਹਦਾ ਹਾਫ ਕਰਕੇ, ਇਦਾਂ ਹਾਫ ਕਰਕੇ ਅੱਧੇ ਇੰਚ ਦੀ ਆਪਾਂ ਇੱਥੇ ਕਾਟ ਪਾਵਾਂਗੇ। ਇਦਾਂ ਕਾਟ ਪਾ ਕੇ ਇਹਨੂੰ ਆਪਾਂ ਐਵੇਂ ਤਿਰਸਾ ਕੱਟ ਦਾਂਗੇ। ਠੀਕ ਹੈ ਜੀ। ਦੂਸਰੀ ਸਾਈਡ ਵੀ ਆਪਾਂ ਇਦਾਂ ਹੀ ਪੱਟ ਤੇ ਕਾਟ ਪਾ ਲੈਣੀ ਅੱਧੇ ਇੰਚ ਦੀ। ਸੂਈ ਆਪਾਂ ਵਿੱਚ ਹੀ ਰੱਖਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਵਲ ਪਾਉਣੇ ਆ। ਜੇ ਆਪਾਂ ਟਾਂਕੇ ਦੇ ਹਿਸਾਬ ਨਾਲ ਪਾਵਾਂਗੇ ਤਾਂ ਆਪਣੇ ਵਲ ਵਧੀਆ ਇਕੁਅਲ ਆਉਣਗੇ ਸਾਰੇ, ਤੇ ਵੱਡਾ ਛੋਟਾ ਨਹੀਂ ਹੋਊਗਾ, ਸਾਰੇ ਜੋ ਦੇਖਣ 'ਚ ਵੀ ਵਧੀਆ ਲੱਗਣਗੇ। ਠੀਕ ਹੈ ਜੀ। ਬਸ ਆਪਾਂ ਦੋ ਵਲ ਹੋਰ ਪਾਉਣੇ ਆ।
ਕਿੰਨੇ ਵਧੀਆ ਲੱਗਦੇ ਆ ਵਲ। ਠੀਕ ਹੈ ਜੀ। ਹੁਣ ਆਪਾਂ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਬੈਲਟ। ਬੈਲਟ ਦੀਆਂ ਦੋਨੋਂ ਸਾਈਡ ਸਿਲਾਈ ਲਾ ਰੱਖੀਆਂ ਨੇਗੀਆਂ। ਠੀਕ ਹੈ ਜੀ, 24 ਇੰਚ ਤਿਆਰ ਕਰਕੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਇਹਦਾ ਨੇਫਾ। ਠੀਕ ਹੈ ਜੀ, ਆਹ ਚੀਜ਼ ਆਪਾਂ ਇਦਾਂ ਰੱਖਾਂਗੇ। ਆਪਾਂ ਜਦੋਂ ਸਿਲਾਈ ਲਾਉਣੀ ਆ ਨਾ, ਸਿਲਾਈ ਇੱਥੇ ਲਗਾ ਕੇ ਥੋੜਾ ਜਿਹਾ ਇੱਧਰ ਨੂੰ ਆਪਾਂ ਮੋੜ ਦੇਣਾ ਇਹਨੂੰ, ਕਿਉਂਕਿ ਆਪਣਾ ਜਿਹੜਾ ਆਪਾਂ ਨੇਫਾ ਮੋੜਨ ਚ ਆਪਾਂ ਨੂੰ ਆਸਾਨੀ ਹੋਵੇ। ਇਹਨੂੰ ਆਪਾਂ ਇਦਾਂ ਰੱਖ ਕੇ ਇਦਾਂ ਮੋੜ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬੱਚੇ ਛੋਟਾ ਕਰਕੇ ਨੇਫਾ ਬਣਾਵਾਂਗੇ। ਇਹਨੂੰ ਆਪਾਂ ਜ਼ਿਆਦਾ ਖਿੱਚਣਾ ਨਹੀਂ ਹੈਗਾ, ਬਸ ਇਦਾਂ ਥੋੜਾ ਥੋੜਾ ਫੋਲਡ ਕਰੀ ਜਾਣਾ ਹੁੰਦਾ। ਆਹ ਦੇਖੋ, ਆਪਾਂ ਬੈਲਟ ਤਿਆਰ ਕਰ ਲਈ ਹੈ। ਠੀਕ ਹੈ ਜੀ। ਬੈਲਟ ਉਸ ਤੋਂ ਬਾਅਦ ਨੂੰ ਆਪਾਂ ਇਦਾਂ ਰੱਖਾਂਗੇ। ਇਦਾਂ ਰੱਖਣ ਤੋਂ ਬਾਅਦ ਆਪਾਂ ਇਹਨੂੰ ਸਿਲਾਈ ਲਗਾਵਾਂਗੇ। ਇਸ ਤਰ੍ਹਾਂ।
ਆਹ ਦੇਖੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।